ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਦਾ ਫਰਮਾਨ ਹੈ, ਸੇਵਾ ਕਰਤ ਹੋਏ ਨਹਿ ਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਬਹੁਤ ਹੀ ਸਤਿਕਾਰਯੋਗ ਬਾਬਾ ਬਲਕਾਰ ਸਿੰਘ ਜੀ, ਜੋ ਘੁਮਾਣ ਪਾਤਸ਼ਾਹ ਬਾਬਾ ਕਾਹਲਾ ਸਿੰਘ ਜੀ 12 ਪਿੰਡਾਂ ਦੇ, ਜੋ ਬਾਬਾ ਜੀ ਕਾਹਲਾ ਸਿੰਘ ਸਜੂਮੇ ਜਿਨ੍ਹਾਂ ਦਾ ਅਸਥਾਨ ਬਣਿਆ, ਅਸੀਂ ਅੱਜ ਉਹਨਾਂ ਦੇ ਦਰਸ਼ਨਾਂ ਲਈ ਆਏ ਹਾਂ। ਜਦੋਂ ਅਸੀਂ ਆ ਕੇ ਵੇਖਿਆ, ਉਰੇ ਘੱਟੋ ਘੱਟ 150 ਬੰਦਾ ਪ੍ਰਸ਼ਾਦਾ ਛਕ ਰਿਹਾ ਸੀ। ਲੱਸੀ ਦਾ ਕੋਈ ਤੋੜਾ ਨਹੀਂ, ਪ੍ਰਸ਼ਾਦੇ ਦਾ ਕੋਈ ਤੋੜਾ ਨਹੀਂ। ਮਹਾਂਪੁਰਖਾਂ ਨੇ ਸਾਡੀ ਆਇਆਂ ਦੀ ਬਹੁਤ ਸੇਵਾ ਕੀਤੀ ਹੈ ਤੇ ਵਧੀਆ ਚਾਹ ਪਾਣੀ ਕੀਤਾ ਹੈ ਤੇ ਵਧੀਆ ਸੇਵਾ ਕੀਤੀ ਹੈ। ਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਵੀ ਰੋਡ ਦੇ ਉੱਪਰ ਅਸਥਾਨ ਹੈ ਤੁਹਾਡਾ, ਕੱਲਾ ਕੱਲਾ ਬੀਜਿਆ ਦਾਨ ਪੁੰਨ ਦਰਗਾਹ ਵਿੱਚ ਹਰਾ ਹੋਣਾ ਹੈ। ਤੁਹਾਡੇ ਘਰਾਂ ਚੋਂ ਕਣਕ ਆਈ, ਜੀਰੀ ਆਈ, ਪ੍ਰਸ਼ਾਦਾ ਆਇਆ, ਦੁੱਧ ਆਇਆ, ਪਤਾ ਨਹੀਂ ਕਿੰਨਾ ਕਿੰਨਾ ਦੇ ਮੁੱਖ 'ਚ ਪੈਣਾ ਹੈ। ਇੱਥੇ ਬਹੁਤ ਵੱਡੀ ਸੇਵਾ ਚੱਲਦੀ ਹੈ ਤੇ ਸੰਗਤ ਹੀ ਗੁਰੂ ਦੇ ਸਥਾਨ ਬਣਾਉਂਦੀ ਹੈ, ਸੰਗਤ ਦੀ ਪੈਸਾ ਲੱਗਦਾ ਹੈ, ਸੰਗਤ ਹੀ ਕਿਰਪਾ ਕਰਦੀ ਹੈ ਤੇ ਗੁਰੂ ਦੇ ਵਿੱਚ ਵਰਤਦਾ ਹੈ ਪਿਆਰਿਓ। ਗੁਰੂ ਵਿੱਚ ਵਰਤ ਕੇ ਸੰਗਤ ਤੋਂ ਸੇਵਾ ਕਰਾ ਲੈਂਦਾ ਹੈ। ਮੈਂ ਜਰਨੈਲ ਸਿੰਘ, ਪਿੰਡ ਗੋਬਿੰਦਪੁਰਾ ਨਾਗਰੀ, ਦਾਸ ਬੇਨਤੀ ਕਰਦਾ ਹੈ ਵੀ ਬਾਬਾ ਬਲਕਾਰ ਸਿੰਘ ਜੀ ਤੇ ਹੋਰ ਸਾਰੇ ਨਗਰ ਦਾ, ਸੰਗਤਾਂ ਦਾ, ਇਹਨਾਂ ਦਾ ਸਾਥ ਦਿਓ। ਜੋ ਆਪਾਂ ਇਹ ਰੋਡ ਦੇ ਉੱਪਰ ਗੁਰਦੁਆਰਾ ਹੈ, ਇਹਦੀ ਚੜ੍ਹਦੀ ਕਲਾ ਹੋਵੇ ਤੇ ਚੜ੍ਹਦੀ ਕਲਾ ਵਿੱਚ ਅਸਥਾਨ ਹੋਵੇ। ਅੱਜ 100 ਬੰਦਾ, 200 ਬੰਦਾ ਪ੍ਰਸ਼ਾਦਾ ਛਕਦਾ ਹੈ। ਕੱਲ੍ਹ ਨੂੰ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਵਾਂਗੂ 5000, 4000 ਬੰਦਾ ਪ੍ਰਸ਼ਾਦਾ ਛਕਣ ਲੱਗ ਜੇ ਪਿਆਰਿਓ ਸੰਗਤ, ਤੇ ਤਾਂ ਕਿਤੇ ਜਾ ਕੇ ਕਿਰਪਾ ਹੁੰਦੀ ਹੈ। ਕਲਾ ਗੁਰੂ ਦੀ ਵਰਤਦੀ ਹੈ, ਗੁਰੂ ਦੀ ਕਲਾ ਨੂੰ ਭੁੱਲੀਏ ਨਾ ਪਿਆਰਿਓ। ਮਹਾਰਾਜ ਗੁਰੂ ਨਾਨਕ ਜੀ ਨੇ ਸਭ ਤੋਂ ਪਹਿਲਾਂ ਗੁਰੂ ਕਾ ਲੰਗਰ ਚਲਾਇਆ 20 ਰੁਪਏ ਦੇ ਕੇ। ਜਦੋਂ ਮਹਿਤਾ ਕਾਲੂ ਜੀ ਨੇ 20 ਰੁਪਏ ਭੇਜੇ ਦਿੱਤੇ ਨਾ ਗੁਰੂ ਨਾਨਕ ਜੀ ਨੂੰ, ਗੁਰੂ ਨਾਨਕ ਜੀ ਨੇ ਪਹਿਲਾਂ ਸੱਚਾ ਸੌਦਾ ਕੀਤਾ ਹੈ ਗੁਰੂ ਕੇ ਲੰਗਰਾਂ ਦਾ। ਇੱਥੇ ਬਾਬਾ ਬਲਕਾਰ ਸਿੰਘ ਜੀ ਕਾਰ ਸੇਵਾ ਵਾਲੇ ਉਹ ਸੇਵਾ ਚਲਾਉਂਦੇ ਨੇ ਲੰਗਰਾਂ ਦੀ। ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ, ਹੁਣ ਜੀ ਇੱਥੇ ਬਾਥਰੂਮਾਂ ਦੀ ਬਹੁਤ ਘਾਟ ਸੀ, ਹੁਣ ਬਾਥਰੂਮਾਂ ਦੀ ਸੇਵਾ ਚੱਲ ਰਹੀ ਹੈ। ਸੋ 12 ਬਾਥਰੂਮ ਬਣ ਰਹੇ ਨੇ ਤੇ ਦਾਸ ਵੀ ਇਹਦੇ ਵਿੱਚ
ਦੇਖਦਾ ਮੈਂ ਬੰਦ ਕਰ।
ਦਾਸ ਵੀ ਇਸ ਕਾਰ ਸੇਵਾ ਵਿੱਚ ਆਪਣੀ ਸ਼ਰਧਾ ਮੁਤਾਬਕ ਯੋਗਦਾਨ ਪਾ ਕੇ ਜਾਊਂਗਾ ਮੈਂ। ਮੈਨੂੰ ਪਤਾ ਹੈ ਵੀ ਉਰੇ ਬਹੁਤ ਸੰਗਤ ਪ੍ਰਸ਼ਾਦਾ ਛਕਦੀ ਹੈ, ਬਹੁਤ ਉਰੇ ਕਾਰ ਸੇਵਾ ਵਧੀਆ ਚੱਲ ਰਹੀ ਹੈ, ਬਾਬਾ ਜੀ ਦਾ ਸੁਭਾਅ ਬਹੁਤ ਵਧੀਆ ਹੈ। ਮੈਂ ਬੇਨਤੀ ਕਰਦਾ ਵੀ ਸਾਰੇ ਭਾਈ ਨਾਗਰੀ, ਨਾਗਰਾ, ਮਹਿਲਾ ਚੌਂਕ, ਗੱਗੜਪੁਰ, ਝਨੇੜੀ ਤੇ ਸੰਘਰੇੜੀ, ਘਰਾਚੋਂ, ਇਹ ਆਪਣੇ ਇਹਨਾਂ ਪਿੰਡਾਂ ਦਾ, 12 ਪਿੰਡਾਂ ਦਾ ਸਥਾਨ ਹੈ ਪਿਆਰਿਓ। ਜੇ 12 ਪਿੰਡ ਵੀ ਆਪਾਂ ਥੋੜ੍ਹਾ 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 ਤਿਲ ਫੁੱਲ ਇਕੱਠਾ ਕਰਕੇ ਇੱਥੇ ਲਾਈਏ, ਘਾਟਾ ਕੀ ਪੈ ਜਾਣਾ ਪਿਆਰਿਓ? ਡਾਕਟਰ ਵੀ ਪਤਾ ਨਹੀਂ ਕਿੰਨੇ ਕਿੰਨੇ ਕੁ ਲੈ ਜਾਂਦੇ ਨੇ ਪਿਆਰਿਓ, ਤੇ ਉਹ ਕਿਤੇ ਆਤੋ ਜਮੇ ਚ ਪੈਂਦੇ ਨੇ। ਤੇ ਜਿਹੜਾ ਆਪਾਂ ਉਰੇ ਦਾਨ ਕਰਾਂਗੇ ਨਾ, ਤਾਂ ਉਹੀ ਲੇਖੇ ਵਿੱਚ ਪੈਣਾ ਹੈ। ਜੇ ਅੰਨ ਦਾਨ ਕਰਾਂਗੇ ਤੇ ਅੰਨ ਮਿਲਣਾ ਹੈ, ਜੇ ਧਨ ਦਾਨ ਕਰਾਂਗੇ ਧਨ ਮਿਲਣਾ ਹੈ, ਤੇ ਜੇ ਭਾਈ ਮਾਇਆ ਦਾਨ ਕਰਾਂਗੇ ਦਰਗਾਹ ਵਿੱਚ ਉਹੀ ਕੁਝ ਮਿਲਣਾ ਹੈ ਪਿਆਰਿਓ। ਵੱਧ ਤੋਂ ਵੱਧ ਬਾਬਾ ਕਾਲਾ ਜੀ ਘੁਮਾਣ ਸਾਹਿਬ ਉਹਨਾਂ ਦੇ ਪਵਿੱਤਰ ਸਥਾਨ ਤੇ ਆ ਕੇ ਸੇਵਾ ਕਮਾਈਏ। ਮੇਰਾ ਮਨ ਬਹੁਤ ਖੁਸ਼ ਹੋਇਆ ਬਾਬਾ ਜੀ ਦੇ ਦਰਸ਼ਨ ਕਰਕੇ, ਅਸਥਾਨ ਜੀ ਦੇ ਦਰਸ਼ਨ ਕਰਕੇ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਉਰੇ ਵੱਧ ਤੋਂ ਵੱਧ ਚੜ੍ਹ ਕੇ ਇੱਥੋਂ ਖੇਤਾਂ ਵਾਲੇ, ਨਾਗਰੀ ਵਾਲੇ ਸਾਰੇ ਵੀਰ ਆ ਕੇ ਭਾਈ ਹਾਜ਼ਰੀ ਭਰਿਆ ਕਰੋ, ਲੰਗਰ ਪ੍ਰਸ਼ਾਦਾ ਛਕਿਆ ਕਰੋ। ਤੇ ਇੱਥੇ ਇਸ ਪਵਿੱਤਰ ਸਥਾਨ ਤੇ ਦਸਵੀਂ ਦਾ ਦਿਹਾੜਾ ਮਨਾਇਆ ਜਾਂਦਾ ਹੈ। ਸੋ ਦਸਵੀਂ ਵਾਲੇ ਦਿਨ ਸਾਰੀ ਸੰਗਤ ਵੱਧ ਤੋਂ ਵੱਧ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਿਆ ਕਰੋ।
1, 2, 3 ਫੱਗਣ ਦਾ ਸ਼ਹੀਦੀ ਦਿਹਾੜਾ ਹੁੰਦਾ ਮਹਾਂਪੁਰਸ਼ਾਂ ਦਾ।
1, 2, 3 ਫੱਗਣ ਦਾ ਮਹਾਂਪੁਰਖ ਸੰਤ ਮਹਾਰਾਜ ਬਾਬਾ ਕਾਹਲਾ ਸਿੰਘ ਜੀ ਘੁਮਾਣ, ਉਹਨਾਂ ਦਾ ਸ਼ਹੀਦੀ ਦਿਹਾੜਾ ਆਉਣਾ, ਜੋ ਆਪਾਂ ਨੇ ਧੂਮ ਧਾਮ ਨਾਲ ਮਨਾਉਣਾ ਹੈ। ਸਾਰੀ ਸੰਗਤ ਨੇ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।